ਬੰਦ ਕਰ ਦਿੰਦੀ ਹੈ, ਕਦੇ ਮੈਨੂੰ ਪਾਣੀ ਬੰਦ ਕਰ ਦਿੰਦੀ ਹੈ, ਕਿ ਮੇਰੇ ਘਰੇ ਮੇਰੀ ਬਿਜਲੀ ਬੰਦ ਕਰ ਦਿੰਦੀ ਹੈ, ਕਦੇ ਕਦੇ ਕੁਛ ਕਰ ਦਿੰਦੀ ਹੈ। ਸਰ, ਮੈਨੂੰ ਇਹਨੇ ਜਿੱਦਾਂ ਦਾ ਮੈਂ ਰਿਟਾਇਰ ਹੋਇਆ ਸਰ, ਮੈਨੂੰ ਇਹਨੇ ਮੇਰਾ ਜੀਣਾ ਹਰਾਮ ਕੀਤਾ ਸਰ। ਮੈਨੂੰ ਹੁਣ ਵੀਹ ਵੀਹ ਘੰਟੇ ਤੋਂ ਉੱਪਰ ਹੋ ਗਏ ਸਰ, ਮੈਨੂੰ ਇਹਨੇ ਬੰਦ ਕੀਤਾ ਲੌਕ ਕਰਕੇ। ਸਰ, ਮੇਰੀ ਹਾਲਤ ਬਹੁਤ ਮਾੜੀ ਹੈ। ਇਹਨੇ ਮੇਰਾ ਬਹੁਤ ਸਰ ਜੀਣਾ ਹਰਾਮ ਕੀਤਾ ਹੈ। ਮੈਨੂੰ ਇਹ ਘਰੋਂ ਬਾਹਰ ਕਰਦੀ ਹੈ। ਦੋ ਇਹਨੇ ਮੇਰੇ ਤੇ ਤਿੰਨ ਚਾਰ ਮੇਰੇ ਤੇ ਕੋਰਟ ਕੇਸ ਕੀਤੇ ਨੇ। ਬਲਾਤਕਾਰ ਦਾ ਕੋਰਟ ਕੇਸ ਕੀਤਾ ਸਰ ਇਹਨੇ ਮੇਰੇ ਤੇ ਇੱਕ। ਸਰ, ਮੈਨੂੰ ਘਰੋਂ ਕੱਢਣ ਦਾ ਕੀਤਾ ਇੱਕ। ਸਰ, ਮੇਰੇ ਤੇ ਇਹਨੇ ਪੈ- ਅਹ ਖਰਚਾ ਲੈਣ ਦਾ ਉਹ ਕੀਤਾ ਪਿਆ ਸਰ।
ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਜੀ ਕਿ ਇੱਕ ਸ਼ਾਮ ਲਾਲ ਰਿਟਾਇਰ ਐਸਡੀਓ, ਉਮਰ ਕਰੀਬ ਸੱਠ ਕੁ ਸਾਲ ਹੈ, ਉਹਨੂੰ ਕਰੀਬ ਵੀਹ ਬਾਈ ਘੰਟਿਆਂ ਤੋਂ ਉਹਦੇ ਆਪਦੇ ਕਮਰੇ 'ਚ ਉਹਦੀ ਪਤਨੀ ਨੇ ਬੰਧਕ ਬਣਾਇਆ ਹੋਇਆ ਹੈ, ਅੱਗੋਂ ਤਾਲਾ ਲਾਇਆ ਹੋਇਆ ਹੈ ਤੇ ਉਹ ਬਹੁਤ ਸੀਰੀਅਸ ਹੈ, ਸਾਹ ਦੀ ਘੁੱਟਣ ਹੋ ਰਹੀ ਹੈ ਹੋਰ ਹੈ। ਅਸੀਂ ਉਹਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਦੀ ਸਿਹਤ ਨੂੰ ਦੇਖਦੇ ਹੋਏ ਇੱਕ ਸੌ ਬਾਰਾਂ ਤੇ ਫੋਨ, ਇੱਕ ਸੌ ਅੱਠ ਤੇ ਫੋਨ ਕਰਕੇ ਐਂਬੂਲੈਂਸ ਡਾਕਟਰੀ ਟੀਮ ਨਾਲ ਲੈ ਕੇ ਆਏ ਹਾਂ। ਇੱਥੇ ਆ ਕੇ ਉਹਨੂੰ ਉਹਦੇ ਕਮਰੇ ਚੋਂ ਕੱਢਿਆ ਹੈ। ਉਹਦੇ ਕਮਰੇ ਚੋਂ ਕੱਢ ਕੇ ਉਹਨੂੰ ਸਰਕਾਰੀ ਹਸਪਤਾਲ ਇੱਕ ਸੌ ਅੱਠ ਐਂਬੂਲੈਂਸ ਤੇ ਰਾਹੀਂ ਉਹਨੂੰ ਭੇਜਿਆ ਹੈ। ਅੱਗੇ ਉਹਦਾ ਇਲਾਜ ਹੈ, ਜੋ ਸਟੇਟਮੈਂਟ ਦਊਗਾ, ਜੋ ਕਾਰਵਾਈ ਬਣਦੀ ਹੈ ਉਹ ਜੀ।
ਬੰਦ ਕਰ ਦਿੰਦੀ ਹੈ, ਕਦੇ ਮੈਨੂੰ ਪਾਣੀ ਬੰਦ ਕਰ ਦਿੰਦੀ ਹੈ, ਕਿ ਮੇਰੇ ਘਰੇ ਮੇਰੀ ਬਿਜਲੀ ਬੰਦ ਕਰ ਦਿੰਦੀ ਹੈ, ਕਦੇ ਕਦੇ ਕੁਛ ਕਰ ਦਿੰਦੀ ਹੈ। ਸਰ, ਮੈਨੂੰ ਇਹਨੇ ਜਿੱਦਾਂ ਦਾ ਮੈਂ ਰਿਟਾਇਰ ਹੋਇਆ ਸਰ, ਮੈਨੂੰ ਇਹਨੇ ਮੇਰਾ ਜੀਣਾ ਹਰਾਮ ਕੀਤਾ ਸਰ। ਮੈਨੂੰ ਹੁਣ ਵੀਹ ਵੀਹ ਘੰਟੇ ਤੋਂ ਉੱਪਰ ਹੋ ਗਏ ਸਰ, ਮੈਨੂੰ ਇਹਨੇ ਬੰਦ ਕੀਤਾ ਲੌਕ ਕਰਕੇ। ਸਰ, ਮੇਰੀ ਹਾਲਤ ਬਹੁਤ ਮਾੜੀ ਹੈ। ਇਹਨੇ ਮੇਰਾ ਬਹੁਤ ਸਰ ਜੀਣਾ ਹਰਾਮ ਕੀਤਾ ਹੈ। ਮੈਨੂੰ ਇਹ ਘਰੋਂ ਬਾਹਰ ਕਰਦੀ ਹੈ। ਦੋ ਇਹਨੇ ਮੇਰੇ ਤੇ ਤਿੰਨ ਚਾਰ ਮੇਰੇ ਤੇ ਕੋਰਟ ਕੇਸ ਕੀਤੇ ਨੇ। ਬਲਾਤਕਾਰ ਦਾ ਕੋਰਟ ਕੇਸ ਕੀਤਾ ਸਰ ਇਹਨੇ ਮੇਰੇ ਤੇ ਇੱਕ। ਸਰ, ਮੈਨੂੰ ਘਰੋਂ ਕੱਢਣ ਦਾ ਕੀਤਾ ਇੱਕ। ਸਰ, ਮੇਰੇ ਤੇ ਇਹਨੇ ਪੈ- ਅਹ ਖਰਚਾ ਲੈਣ ਦਾ ਉਹ ਕੀਤਾ ਪਿਆ ਸਰ।
ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਜੀ ਕਿ ਇੱਕ ਸ਼ਾਮ ਲਾਲ ਰਿਟਾਇਰ ਐਸਡੀਓ, ਉਮਰ ਕਰੀਬ ਸੱਠ ਕੁ ਸਾਲ ਹੈ, ਉਹਨੂੰ ਕਰੀਬ ਵੀਹ ਬਾਈ ਘੰਟਿਆਂ ਤੋਂ ਉਹਦੇ ਆਪਦੇ ਕਮਰੇ 'ਚ ਉਹਦੀ ਪਤਨੀ ਨੇ ਬੰਧਕ ਬਣਾਇਆ ਹੋਇਆ ਹੈ, ਅੱਗੋਂ ਤਾਲਾ ਲਾਇਆ ਹੋਇਆ ਹੈ ਤੇ ਉਹ ਬਹੁਤ ਸੀਰੀਅਸ ਹੈ, ਸਾਹ ਦੀ ਘੁੱਟਣ ਹੋ ਰਹੀ ਹੈ ਹੋਰ ਹੈ। ਅਸੀਂ ਉਹਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਦੀ ਸਿਹਤ ਨੂੰ ਦੇਖਦੇ ਹੋਏ ਇੱਕ ਸੌ ਬਾਰਾਂ ਤੇ ਫੋਨ, ਇੱਕ ਸੌ ਅੱਠ ਤੇ ਫੋਨ ਕਰਕੇ ਐਂਬੂਲੈਂਸ ਡਾਕਟਰੀ ਟੀਮ ਨਾਲ ਲੈ ਕੇ ਆਏ ਹਾਂ। ਇੱਥੇ ਆ ਕੇ ਉਹਨੂੰ ਉਹਦੇ ਕਮਰੇ ਚੋਂ ਕੱਢਿਆ ਹੈ। ਉਹਦੇ ਕਮਰੇ ਚੋਂ ਕੱਢ ਕੇ ਉਹਨੂੰ ਸਰਕਾਰੀ ਹਸਪਤਾਲ ਇੱਕ ਸੌ ਅੱਠ ਐਂਬੂਲੈਂਸ ਤੇ ਰਾਹੀਂ ਉਹਨੂੰ ਭੇਜਿਆ ਹੈ। ਅੱਗੇ ਉਹਦਾ ਇਲਾਜ ਹੈ, ਜੋ ਸਟੇਟਮੈਂਟ ਦਊਗਾ, ਜੋ ਕਾਰਵਾਈ ਬਣਦੀ ਹੈ ਉਹ ਜੀ।